ਮੈਂ ਦੂਜਾ ਮੌਕਾ ਨਹੀਂ ਦੇ ਸਕਦਾ। ਸੋ ਮੇਰੀਆਂ ਇਹ ਚੀਜ਼ਾਂ ਸ਼ਾਇਦ ਉਹਨੂੰ ਪਹਿਲਾਂ ਹੀ ਪਤਾ ਸੀ, ਉਸ ਕਰਕੇ ਉਹਨੂੰ ਇਹ ਸੀ ਵੀ ਚੱਲ ਬਾਹਰੋਂ ਬਾਹਰ ਲੁੱਕ ਜਾਣਾ ਸਾਰਾ ਕੁਛ ਜਾਂ ਕੁਛ ਵੀ ਆ। ਨਾ ਤਾਂ ਆਪਾਂ ਨੇ ਆਪਣੀ ਜ਼ਮੀਰ ਇੱਦਾਂ ਦੀ ਆ ਵੀ ਅਸੀਂ ਦੂਜਾ ਮੌਕਾ ਦੇਵਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੌਲਾ ਪੰਜਾਬ। ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕੋ ਹੀ ਚਰਚਾ ਸੀ। ਕਿੰਮੀ ਅਤੇ ਪਵਨ ਦੇ ਰਿਸ਼ਤੇ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਕਈ ਸਵਾਲ ਸਨ, ਕਈ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਸਨ। ਪਰ ਹੁਣ ਸਾਰੇ ਸਵਾਲਾਂ ਦੇ ਜਵਾਬ ਖੁਦ ਪਵਨ ਨੇ ਲਾਈਵ ਹੋ ਕੇ ਦੇ ਦਿੱਤੇ ਹਨ। ਪਵਨ ਨੇ ਆਪਣੇ YouTube channel ਤੇ ਆ ਕੇ ਇਹੋ ਜਿਹੇ ਖੁਲਾਸੇ ਕੀਤੇ ਹਨ ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪਵਨ ਨੇ ਆਪਣੀ ਚੁੱਪੀ ਤੋੜਦਿਆਂ ਕਿੰਮੀ ਬਾਰੇ ਕੀ ਕੁਝ ਕਿਹਾ ਅਤੇ ਉਹਨਾਂ ਦੇ ਰਿਸ਼ਤੇ ਦੇ ਟੁੱਟਣ ਦੀ ਅਸਲ ਵਜ੍ਹਾ ਕੀ ਰਹੀ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜਿਸ ਦਿਨ ਤੋਂ ਕਿੰਮੀ ਦਾ ਇਹ ਮਸਲਾ ਸੋਸ਼ਲ ਮੀਡੀਆ ਤੇ ਉੱਠਿਆ ਸੀ, ਉਸੇ ਦਿਨ ਤੋਂ ਲੋਕ ਪਵਨ ਦੇ ਜਵਾਬ ਦਾ ਇੰਤਜ਼ਾਰ ਕਰ ਰਹੇ ਸਨ। ਸ਼ੁਰੂਆਤ ਵਿੱਚ ਪਵਨ ਨੇ ਇੰਸਟਾਗ੍ਰਾਮ ਸਟੋਰੀ ਪਾ ਕੇ ਸਿਰਫ ਇੰਨਾ ਸਾਫ਼ ਕੀਤਾ ਸੀ ਕਿ ਉਹ ਦੋਵੇਂ ਹੁਣ ਵੱਖ ਹੋ ਚੁੱਕੇ ਹਨ। ਪਰ ਹੁਣ ਪਵਨ ਨੇ ਲਾਈਵ ਹੋ ਕੇ ਮੰਨਿਆ ਹੈ ਕਿ ਸੋਸ਼ਲ ਮੀਡੀਆ ਤੇ ਜੋ ਵੀ ਗੱਲਾਂ ਚੱਲ ਰਹੀਆਂ ਹਨ ਉਹ ਬਿਲਕੁਲ ਸੱਚ ਹਨ। ਪਵਨ ਨੇ ਕਿਹਾ ਕਿ ਉਸ ਨੂੰ ਹਜ਼ਾਰਾਂ ਮੈਸੇਜ ਆ ਰਹੇ ਸਨ ਕਿ ਉਹ ਸੱਚਾਈ ਸਾਹਮਣੇ ਰੱਖੇ, ਇਸ ਲਈ ਉਸਨੇ ਇਹ ਆਖਰੀ ਵੀਡੀਓ ਬਣਾਈ ਹੈ। ਲਾਈਵ ਦੌਰਾਨ ਪਵਨ ਕਾਫੀ ਭਾਵੁਕ ਨਜ਼ਰ ਆਇਆ। ਉਸਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਮੈਂ ਦੂਜਾ ਮੌਕਾ ਨਹੀਂ ਦੇ ਸਕਦਾ। ਪਵਨ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਕਿਸੇ ਤੇ ਹੱਦ ਤੋਂ ਵੱਧ ਯਕੀਨ ਕਰਦੇ ਹੋ ਅਤੇ ਉਹ ਯਕੀਨ ਟੁੱਟਦਾ ਹੈ ਤਾਂ ਬੰਦਾ ਅੰਦਰੋਂ ਬੁਰੀ ਤਰ੍ਹਾਂ ਟੁੱਟ ਜਾਂਦਾ ਹੈ। ਪਵਨ ਨੇ ਦੱਸਿਆ ਕਿ ਜਦੋਂ ਉਹ ਕੈਨੇਡਾ ਵਿੱਚ ਸੀ, ਉਸ ਨੂੰ ਕਿੰਮੀ ਤੇ ਇੰਨਾ ਯਕੀਨ ਸੀ ਕਿ ਉਸਨੇ ਕਿੰਮੀ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਸੀ, ਕਿਉਂਕਿ ਉਸ ਦੇ ਦਿਮਾਗ ਵਿੱਚ ਕਦੇ ਸ਼ੱਕ ਆਇਆ ਹੀ ਨਹੀਂ। ਪਵਨ ਮੁਤਾਬਕ ਜਿੰਨਾ ਚਿਰ ਉਹ ਇੰਡੀਆ ਵਿੱਚ ਰਿਹਾ ਸਭ ਕੁਝ ਬਹੁਤ ਵਧੀਆ ਸੀ, ਪਰ ਉਸ ਦੇ ਕੈਨੇਡਾ ਜਾਣ ਤੋਂ ਬਾਅਦ ਚੀਜ਼ਾਂ ਬਦਲ ਗਈਆਂ। ਪਵਨ ਨੇ ਕਿਹਾ ਕਿ ਯਕੀਨ ਬਣਾਉਣ ਨੂੰ ਉਮਰਾਂ ਲੱਗ ਜਾਂਦੀਆਂ ਹਨ, ਪਰ ਟੁੱਟਣ ਨੂੰ ਇੱਕ ਪਲ ਲੱਗਦਾ ਹੈ। ਪਵਨ ਨੇ ਬੜੀ ਵੱਡੀ ਗੱਲ ਕਹੀ ਕਿ ਜੇ ਤੁਹਾਡਾ ਆਪਣਾ ਪਾਰਟਨਰ ਹੀ ਗਲਤ ਹੋਵੇ ਤਾਂ ਤੁਸੀਂ ਕਿਸੇ ਬਾਹਰਲੇ ਬੰਦੇ ਨੂੰ ਦੋਸ਼ ਕਿਵੇਂ ਦੇ ਸਕਦੇ ਹੋ। ਉਸਨੇ ਕਿਹਾ ਕਿ ਜੇ ਕੋਈ ਤੀਜਾ ਬੰਦਾ ਇਨਵੋਲਵ ਵੀ ਸੀ ਤਾਂ ਵੀ ਉਹ ਉਸ ਨਾਲ ਗੁੱਸਾ ਨਹੀਂ ਹੈ, ਕਿਉਂਕਿ ਕਮੀ ਉਸ ਦੇ ਆਪਣੇ ਰਿਸ਼ਤੇ ਵਿੱਚ ਰਹਿ ਗਈ ਹੋਵੇਗੀ। ਬਹੁਤ ਸਾਰੇ ਲੋਕ ਪਵਨ ਨੂੰ ਸਲਾਹ ਦੇ ਰਹੇ ਸਨ ਕਿ ਇੱਕ ਮੌਕਾ ਹੋਰ ਦੇਣਾ ਚਾਹੀਦਾ ਹੈ, ਪਰ ਪਵਨ ਨੇ ਆਪਣੀ ਜ਼ਮੀਰ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਉਸ ਦੀ ਫਿਤਰਤ ਇਹੋ ਨਹੀਂ ਹੈ। ਉਸਨੇ ਸਾਫ਼ ਕੀਤਾ ਕਿ ਜੇ ਕੋਈ ਉਸ ਦਾ ਨੁਕਸਾਨ ਕਰੇਗਾ ਜਾਂ ਧੋਖਾ ਦੇਵੇਗਾ, ਉਹ ਉਸ ਤੋਂ ਦੂਰ ਰਹਿਣਾ ਹੀ ਪਸੰਦ ਕਰੇਗਾ। ਪਵਨ ਨੇ ਇਹ ਵੀ ਕਿਹਾ ਕਿ ਕਿੰਮੀ ਨੇ ਉਸ ਕੋਲੋਂ ਗੱਲਾਂ ਲੁਕਾਈਆਂ ਅਤੇ ਇਹੀ ਸਭ ਤੋਂ ਵੱਡੀ ਗਲਤੀ ਸੀ। ਜੇਕਰ ਉਹ ਪਹਿਲਾਂ ਸਭ ਕੁਝ ਸੱਚ ਦੱਸ ਦਿੰਦੀ ਤਾਂ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਫਿਲਹਾਲ ਉਹ ਦੋਵੇਂ ਸੈਪਰੇਟ ਵੱਖ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਕਾਨੂੰਨੀ ਤੌਰ ਤੇ ਤਲਾਕ ਦੀ ਪ੍ਰਕਿਰਿਆ ਵੀ ਪੂਰੀ ਹੋ ਜਾਵੇਗੀ। ਪਵਨ ਨੇ ਵੀਡੀਓ ਵਿੱਚ ਇਹ ਵੀ ਸਪਸ਼ਟ ਕੀਤਾ ਕਿ ਉਹ ਕਿਸੇ ਵੀ ਰੋਸਟਰ, YouTube ਜਾਂ ਸੋਸ਼ਲ ਮੀਡੀਆ ਪੇਜ ਦੇ ਖਿਲਾਫ ਨਹੀਂ ਹੈ। ਉਸਨੇ ਕਿਹਾ ਕਿ ਜਿਸ ਦੀ ਗਲਤੀ ਸੀ ਉਹ ਸਾਹਮਣੇ ਆ ਚੁੱਕੀ ਹੈ, ਉਸ ਨੂੰ ਹੁਣ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ, ਉਹ ਬਸ ਇਸ ਵਿਵਾਦ ਨੂੰ ਇੱਥੇ ਹੀ ਖਤਮ ਕਰਨਾ ਚਾਹੁੰਦਾ ਹੈ। ਤਾਂ ਦੋਸਤੋ, ਇਹ ਸੀ ਪਵਨ ਦਾ ਉਹ ਸੱਚ ਜੋ ਉਸਨੇ ਲਾਈਵ ਹੋ ਕੇ ਦੁਨੀਆ ਸਾਹਮਣੇ ਰੱਖਿਆ। ਇੱਕ ਪਾਸੇ ਜਿੱਥੇ ਰਿਸ਼ਤਿਆਂ ਵਿੱਚ ਭਰੋਸਾ ਟੁੱਟਣ ਦਾ ਦਰਦ ਹੈ, ਉੱਥੇ ਹੀ ਦੂਜੇ ਪਾਸੇ ਪਵਨ ਨੇ ਆਪਣੀ ਗੱਲ ਬੜੀ ਬੇਬਾਕੀ ਨਾਲ ਰੱਖੀ। ਤੁਹਾਡਾ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਕਿ ਪਵਨ ਦਾ ਦੂਜਾ ਮੌਕਾ ਨਾ ਦੇਣ ਦਾ ਫੈਸਲਾ ਸਹੀ ਹੈ? ਸਾਨੂੰ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸੋ। ਹਰ ਪੰਜਾਬੀ ਅਪਡੇਟ ਅਤੇ ਇਸ ਤਰ੍ਹਾਂ ਦੀਆਂ ਹੋਰ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।